ਇਹ ਤਸਵੀਰਾਂ ਮਾੜੇ ਦਿਲ ਵਾਲੇ ਦੇਖਣ ਨੂੰ ਜ਼ਰਾ ਗੁਰੇਜ਼ ਕਰਨ। ਦਰਅਸਲ ਇਹ ਮਾਮਲਾ ਬੀਤੀ ਰਾਤ ਮੋਗਾ ਬਰਨਾਲਾ ਹਾਈਵੇ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਬੁੱਟਰ ਕਲਾਂ ਨਜ਼ਦੀਕ ਉਸ ਵੇਲੇ ਭਿਆਨਕ ਹਾਦਸਾ ਵਾਪਰ ਗਿਆ ਜਦੋਂ ਕਿਸੇ ਵਿਆਹ ਸਮਾਗਮ ਦੇ ਵਿੱਚ ਪ੍ਰੋਗਰਾਮ ਲਗਾ ਕੇ ਵਾਪਸ ਪਰਤ ਰਹੀ ਮਲਵਈ ਭੰਗੜਾ ਟੀਮ ਦੀ ਇਨੋਵਾ ਕਾਰ ਸੰਤੁਲਨ ਵਿਗੜ ਗਿਆ ਅਤੇ ਪਿੰਡ ਬੁੱਟਰ ਨਜ਼ਦੀਕ ਪੰਪ ਦੇ ਕੋਲ ਖੜੇ ਝੋਨੇ ਦੇ ਲੱਦੇ ਟਰੱਕ ਨਾਲ ਪਿੱਛੇ ਜਾ ਟਕਰਾਈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ। ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਪੰਜ ਨੌਜਵਾਨਾਂ ਸਮੇਤ ਇੱਕ ਬੱਚਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੋਇਆ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਮੋਗਾ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਮੇਰਾ ਨਾਂ ਪਵਨ ਹੈ ਜੀ।
ਹਾਂਜੀ।
ਪਵਨ।
ਪਵਨ, ਕੀ ਹਾਦਸਾ ਹੋਇਆ ਰਾਤੀ ਤੁਹਾਡੇ ਨਾਲ?
ਹਾਦਸੇ ਦਾ ਸਰ ਕੋਈ ਪਤਾ ਨਹੀਂ ਹੈ ਜੀ।
ਕਿੱਥੋਂ ਆ ਰਹੇ ਸੀ, ਕਿੰਨੇ ਜਾਣੇ ਸੀ?
ਅਸੀਂ ਸੱਤ ਜਣੇ ਸੀਗੇ ਜੀ, ਮਲਵਈ ਗਿੱਧੇ ਦਾ ਕੰਮ ਕਰਦੇ ਹਾਂ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਲੁਧਿਆਣੇ ਤੋਂ ਆ ਰਹੇ ਸੀਗੇ ਜੀ।
ਤੇ ਕਿੱਥੇ ਕਰਕੇ ਕੀ ਹੋਇਆ ਤੁਹਾਡੇ ਨਾਲ?
ਆ ਨਾ
ਬੁੱਟਰ।
ਬੁੱਟਰ, ਹਾਂਜੀ, ਬੁੱਟਰ ਪੰਪ ਕੋਲੇ। ਪਤਾ ਨਹੀਂ ਲੱਗਿਆ ਭਾਜੀ ਕਿਵੇਂ ਆਈ ਗੱਡੀ ਮੂਹਰੇ ਆਈ ਜਾਂ ਕੀ ਹੋਇਆ। ਕੋਈ ਪਤਾ ਨਹੀਂ ਲੱਗਿਆ ਜੀ।
ਇਹ ਵੀ ਨਹੀਂ ਪਤਾ ਲੱਗਿਆ ਕਿਹੜੀ ਗੱਡੀ ਸੀ ਮੂਹਰੇ ਖੜੀ ਤੁਹਾਡੇ?
ਗੱਡੀ ਤਾਂ ਵੱਡੀ ਸੀਗੀ ਜੀ, ਟਰੱਕ ਸੀ, ਪਤਾ ਨਹੀਂ ਘੋੜਾ ਟਰਾਲਾ ਸੀ ਕਿਹੜਾ ਸੀ।
ਤੇ ਤੁਸੀਂ ਕਾਹਦੇ ਸੀਗੇ?
ਅਸੀਂ ਗੱਡੀ 'ਚ, ਨੋਵਾ 'ਚ ਜੀ।
ਤੁਹਾਡੇ ਨਾਲ ਕੌਣ ਕੌਣ ਸੀ?
ਅਸੀਂ ਮੁੰਡੇ ਹੀ ਸੀਗੇ ਜੀ, ਸੱਤ ਜਣੇ।
ਸੱਤਾਂ ਦੇ ਨੰਬਰ ਨਾਮ ਦੱਸ ਸਕਦੇ ਹੋ ਕੌਣ ਕੌਣ?
ਸੱਤਾਂ ਚੋਂ ਹੀ ਮੈਂ ਮਾਣੂ ਕੇ ਗਿੱਲ ਮੇਰਾ ਪਿੰਡ ਆ।
ਹਾਂਜੀ।
ਮੈਂ ਨਾਂ ਨਹੀਂ ਜਾਣਦਾ ਗਾ।
ਤੁਸੀਂ ਗੱਡੀ ਚਲਾਉਂਦੇ?
ਹਾਂਜੀ, ਗੱਡੀ ਮੈਂ ਹੀ ਚਲਾਉਂਦਾ, ਕਿਉਂ ਮੈਂ ਵੀ ਪਹਿਲੇ ਦਿਨ ਹੀ ਗਿਆ ਸੀਗਾ ਉਹਨਾਂ ਨਾਲ।
ਅੱਛਾ। ਤੇ ਇਸ ਟਾਈਮ ਤੁਸੀਂ ਸੱਟਾਂ ਸੁੱਟਾਂ ਵੱਜੀਆਂ ਸੀ, ਕਿੰਨੇ ਜਣਿਆਂ ਦੇ ਵੱਜੀ?
ਸਾਡੇ ਮੰਨ ਕੇ ਚੱਲੋ ਇੱਕ ਸਪੇਅਰ ਹੋਇਆ ਮੁੰਡਾ, ਬਾਕੀ ਸਾਰਿਆਂ ਦੇ ਸੱਟਾਂ ਹੀ ਆ ਜੀ।
ਤੇ ਤੁਹਾਡੀ ਕੀ ਕੰਡੀਸ਼ਨ ਹੈ ਇਸ ਟਾਈਮ?
ਕੰਡੀਸ਼ਨ ਵਾਲੇ ਤਾਂ ਬੁਰਾ ਹਾਲ ਹੀ ਆ ਜੀ।
ਰਾਤੀ ਕਿੰਨੇ ਕੁ ਵਜੇ ਦਾ ਵਾਕਿਆ ਹੈ?
ਹੋਊਗਾ 10-11 ਵਜੇ ਦਾ।
ਹਾਂਜੀ, ਕੀ ਨਾਮ ਆਪਣਾ ਜੀ?
ਵੀ ਨਾਰ ਸਿੰਘ ਹੈ ਜੀ ਮੇਰਾ ਨਾਮ।
ਨਾਲ ਸਿੰਘ ਜੀ, ਤੁਹਾਡੇ ਅੱਜ accident ਹੋਇਆ, ਤੁਹਾਡਾ ਕੌਣ ਇਸ ਦਾਖਲ ਹੈ?
ਮੇਰਾ ਬੱਚਾ ਦਾਖਲ ਹੈ ਜੀ।
ਤੁਹਾਡੇ ਬੱਚੇ ਨਾਲ ਕੀ ਹਾਦਸਾ ਹੋਇਆ ਮਾੜੇ ਦਿਓ ਜਾਣਕਾਰੀ।
ਹਾਦਸਾ ਮਲਵਈ ਗਿੱਧੇ ਤੇ ਤੋਂ ਆ ਰਹੇ ਸੀਗੇ, ਰਾਹ 'ਚੋਂ ਕੋਈ ਵਜ੍ਹਾ ਬਣੀ ਹੈ ਜਿਹਦੇ ਕਰਕੇ ਕੋਈ accident ਹੋ ਗਿਆ। ਉਹਦੇ ਕਰਕੇ ਇੱਕ ਬੱਚੇ ਦੀ ਡੈਥ ਵੀ ਹੋਈ ਹੈ ਅਤੇ ਬਾਕੀਆਂ ਦੇ ਸੱਟਾਂ ਵੀ ਹੈ।
ਇਹਦੇ 'ਚ ਕੋਈ ਜਵਾਕ ਵੀ ਸੀਗਾ ਜੀ?
ਹਾਂਜੀ, ਜਵਾਕ ਵੀ ਹੈਗਾ ਜੀ।
ਕਿੰਨੀ ਕੁ ਉਮਰ ਦਾ ਜੀ?
ਇਹ ਆਹ ਦੇਖੋ ਜੀ, ਬੱਚਾ ਇਹ ਹੈਗਾ 16 15 16 ਸਾਲ ਦਾ।
ਤੇ ਜੀ, ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਇਹ ਸੱਤ ਜਣੇ ਸੀ ਸਮੇਤ ਡਰਾਈਵਰ।
ਤੇ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਿਆ ਜੀ?
ਇਹ ਲਗਭਗ ਸਾਨੂੰ ਤੇ ਜੀ ਲੇਟ ਵੱਜਿਆ, 11 ਕੁ ਵਜੇ ਦਾ accident ਆ ਜੀ ਇਹ।
ਤੇ ਕੋਈ ਡੈਥ ਵੀ ਹੋਈ ਕਿਸੇ ਦੀ?
ਡੈਥ ਹੋਈ ਹੈ ਜੀ ਇੱਕ ਭਾਗੀ ਕੇ ਤੋਂ ਬੰਦੇ ਦੀ।
ਤੇ ਤੁਹਾਡੇ ਬੱਚੇ ਦੀ ਉਮਰ ਕਿੰਨੀ ਕੁ ਹੈ?
ਮੇਰੇ ਮੁੰਡੇ ਦੀ ਉਮਰ ਹੈਗੀ ਆ ਜੀ 22 ਕੁ ਸਾਲ ਦੀ ਲਗਭਗ।
ਇਸ ਟਾਈਮ ਸਥਿਤੀ ਕੀ ਹੈ?
ਸਥਿਤੀ ਤਕਰੀਬਨ ਹੁਣ ਪਿਆ ਹੀ ਆ, ਬੋਲ ਗੱਲ ਹੀ ਨਹੀਂ ਕੋਈ ਵੀ ਹੋਈ।
ਕਿੰਨੇ ਵਜੇ ਦੇ ਤੁਸੀਂ ਇੱਥੇ ਪਏ ਹੋ?
ਇਹ ਰਾਤ ਦੇ ਹੀ ਪਏ ਆ ਜੀ।
ਤੇ ਡਾਕਟਰ ਵੱਲੋਂ ਚੈੱਕਅਪ ਕੀਤੀ ਹੈ ਸਾਰੇ?
ਕੇਰਾ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਜੋ ਕੁਝ ਹੋਇਆ, ਬੋਤਲ ਵਗੈਰਾ ਲੱਗੀ ਉਹੀ ਹੋਈ ਆ, ਬਾਕੀ ਅਜੇ ਤੱਕ ਕੁਝ ਨਹੀਂ ਹੋਇਆ।
ਹੁਣ ਬੱਚੇ ਦੀ ਸਥਿਤੀ ਜਿਹੜੇ ਇਸ ਟਾਈਮ ਤੁਹਾਡੇ ਕੋਲ ਪਏ ਆ, ਠੀਕ ਹੈ ਸਾਰਿਆਂ ਦੀ?
ਫਿਲਹਾਲ ਤਕਰੀਬਨ ਠੀਕ ਵੀ ਹੈ, ਜ਼ਿਆਦਾ ਨਹੀਂ ਕਹਿ ਸਕਦੇ ਵੀ ਜ਼ਿਆਦਾ ਠੀਕ ਹੈ।
ਇੱਥੇ ਕਿੰਨੇ ਪੇਸ਼ੈਂਟ ਨੇ ਤੇ ਗਾਂਹ ਕਿੰਨੇ ਰੈਫਰ ਕੀਤੇ?
ਇੱਥੇ ਤਿੰਨ ਪਏ ਆ ਜੀ ਤੇ ਦੋ ਰੈਫਰ ਕੀਤੇ ਆ ਮੈਡੀਕਲ ਫਰੀਦਕੋਟ।
ਸਰ, ਕੀ ਨਾਮ ਆਪਣਾ?
ਡਾਕਟਰ ਕੁਲਦੀਪ।
ਡਾਕਟਰ ਸਾਹਿਬ, ਇੱਕ ਰਾਤੀ accident ਹੋਇਆ ਭੰਗੜੇ ਦੇ ਮੁੰਡੇ ਦਾ, ਕੀ ਉਹਨਾਂ ਦੀ ਸਥਿਤੀ ਹੈ? ਕੀ ਤੁਹਾਡੇ ਕੋਲ ਕਿਸ ਤਰ੍ਹਾਂ ਕੰਡੀਸ਼ਨ ਚ ਆਏ ਸੀ?
ਸਰ, ਸਾਡੇ ਕੋਲ ਆਏ ਸੀਗੇ, ਸੀਰੀਅਸ ਸੀਗੇ ਦੋ ਪੇਸ਼ੈਂਟ ਤਾਂ, ਜਿਹਦੇ 'ਚ ਮੋਨੂ ਸਿੰਘ ਤੇ ਮਨਦੀਪ ਤੇ ਸੋਨੂ ਸਿੰਘ ਨੂੰ ਤਾਂ ਅਸੀਂ ਰੈਫਰ ਕਰਤਾ ਸੀ ਫਰੀਦਕੋਟ। ਤਿੰਨ ਪੇਸ਼ੈਂਟ ਹੈਗੇ, ਉਹਨਾਂ ਨੂੰ ਐਡਮਿਟ ਕੀਤਾ ਹੋਇਆ, ਫਸਟ ਟ੍ਰੀਟਮੈਂਟ ਦੇ ਕੇ ਉੱਪਰ ਚੱਲ ਰਿਹਾ ਇਲਾਜ ਉਹਨਾਂ ਦਾ।
ਜਿਹੜੇ ਐਡਮਿਟ ਕੀਤੇ ਉਹਨਾਂ ਦੀ ਸਥਿਤੀ ਕਿੱਦਾਂ ਕੁ ਸੀ?
ਠੀਕ ਸੀ ਜੀ ਉਹ, ਇਸ ਕਰਕੇ ਉਹਨਾਂ ਨੂੰ ਇੱਥੇ ਰੱਖ ਲਿਆ ਗਿਆ ਸੀਗਾ। ਬਾਕੀ ਜਿਹੜੇ ਦੋ ਸੀਰੀਅਸ ਸੀ, ਉਹਨਾਂ ਨੂੰ ਅਸੀਂ ਰੈਫਰ ਕਰਤਾ ਸੀਗਾ।
SMZ Punjab ਦੇ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ ਪੰਜਾਬ ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ, ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।